ਮੇਰੇ ਹੁਕਮ ਨੂੰ ਮੰਨਿਆ ਪਰ ਆਪਣੇ ਬੇਟੇ ਨੂੰ ਕੁਰਬਾਨ ਕਰਨ ਲਈ ਤਿਆਰ ਹੋ ਗਏ ਤੇ ਉਹਨਾਂ ਦੀ ਯਾਦ ਦੇ ਵਿੱਚ ਇਹ ਈਦ ਮਨਾਇ ਜਾਂਦੀ। ਇਸ ਈਦ ਦਾ ਅਸਲ ਜਿਹੜਾ ਸਨੇਹਾ ਹੈ ਉਹ ਇਹ ਹੈ ਕਿ ਤੁਸੀਂ ਆਪਣੇ ਅੰਦਰ ਕੁਰਬਾਨੀ ਦੇਣ ਦਾ ਜਜ਼ਬਾ ਰੱਖੋ। ਪਰ ਕੁਰਬਾਨੀ ਸਿਰਫ ਇਹ ਨਹੀਂ ਕਿ ਤੁਸੀਂ ਜਾਨਵਰ ਦੀ ਦਿੰਨੇ ਹੋ। ਕੁਰਾਨ ਸ਼ਰੀਫ 'ਚ ਲਿਖਿਆ ਹੈ ਕਿ ਖੁਦਾ ਦੇ ਕੋਲ ਤੁਹਾਡੇ ਵੱਲੋਂ ਅਗਰ ਕੋਈ ਕੁਰਬਾਨੀ ਦਿੱਤੀ ਜਾਂਦੀ ਹੈ ਤੇ ਉਹਦਾ ਖੂਨ ਜਾਂ ਗੋਸ਼ਤ ਨਹੀਂ ਪਹੁੰਚਦਾ ਬਲਕਿ ਤੁਹਾਡੀ ਨੀਅਤ ਪਹੁੰਚਦੀ ਤੁਹਾਡੀ ਨੀਅਤ ਹੈ ਕਿਦਾਂ ਦੀ ਹੁਣ ਕੁਰਬਾਨੀ ਸਿਰਫ ਜਾਨਵਰਾਂ ਦੀ ਨਹੀਂ ਹੁੰਦਾ ਫਿੱਦੀਆ ਹੈ ਅਸਲ ਕੁਰਬਾਨੀ ਦਾ ਤੁਹਾਡੇ ਆਪਣੇ ਮિજાਜ ਦੀ ਹੈ ਕਿ ਕੀ ਤੁਸੀਂ ਬੁਰਾਈਆਂ ਨੂੰ ਤਿਆਗਣ ਦੀ ਕੁਰਬਾਨੀ ਦੇ ਸਕਦੇ ਹੋ ਕਿ ਤੁਸੀਂ ਆਪਣੀ ਝੂਠੀ ਆਕੜ ਦੀ ਕੁਰਬਾਨੀ ਦੇ ਸਕਦੇ ਹੋ ਤੁਸੀਂ ਨਰਾਜ਼ਗੀ ਨੂੰ ਦੂਰ ਕਰਕੇ ਪਿਆਰ ਮੁਹੱਬਤ ਕੁਰਬਾਨ ਕਰ ਸਕਦੇ ਹੋ ਕਿ ਤੁਸੀਂ ਗਰੀਬ ਦੀ ਮਦਦ ਕਰਕੇ ਆਪਣੇ ਪੈਸੇ ਦੀ ਕੁਰਬਾਨੀ ਆਵਾਜ਼ ਨਹੀਂ ਦੇ ਸਕਦੇ ਹੋ ਕਿ ਤੁਸੀਂ ਮੈਂ ਮੈਂ ਕਰਨ ਦੀ ਜਿਹੜੀ ਤੁਹਾਨੂੰ ਆਦਤ ਪਈ ਹੋਈ ਹੈ ਆਪਣੀ ਮੈਂ ਮੈਂ ਨੂੰ ਛੱਡ ਸਕਦੇ ਹੋ ਅਗਰ ਇਸ ਤਰ੍ਹਾਂ ਦੀ ਕੁਰਬਾਨੀ ਤੁਸੀਂ ਪੇਸ਼ ਕਰਦੇ ਹੋ ਅੱਜ ਦੀ Eid ਦੇ ਦਿਨ ਤੇ ਉਸ ਈਦ ਨੂੰ ਹੀ ਅਸਲ ਈਦ ਜਿਹੜਾ ਉਹ ਸਮਝਿਆ ਜਾਂਦਾ ਕਿਉਂਕਿ ਖੁਦਾ ਦਾ ਹੁਕਮ ਹੈ ਕਿ ਉਹ ਤੁਹਾਡੀ ਨੀਅਤ ਨੂੰ ਦੇਖਣਾ ਚਾਹੁੰਦਾ ਹੈ ਤੁਹਾਡੇ ਵੱਲੋਂ ਦਿੱਤੇ ਕਿ ਜਾਨਵਰ ਜਾਂ ਤੁਹਾਡੇ ਵੱਲੋਂ ਦਿੱਤੀ ਗਈ ਦੌਲਤ ਜਿਹੜੀ ਹੈ ਉਹ ਖੁਦਾ ਦੇ ਨਜ਼ਦੀਕ ਅਹਿਮੀਤ ਨਹੀਂ ਰੱਖਦੀ ਬismillahirrahmanirrahim ਸ਼ੁਰੂ ਅੱਲਾਹ ਤਾਲਾ ਦੇ ਨਾਮ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਈਤ ਰਹਿਮ ਕਰਨ ਵਾਲਾ ਹੈ ਅੱਜ ਈਦੁਲ ਅਜ਼ਾਦਾ ਤਹਿਵਾਰ ਹੈ ਔਰ ਮੱਕਾ شریف ਚ ਅੱਜ ਦੇ ਦਿਨ ਜਿਹੜਾ ਹਜ ਦੀ ਨਮਾਜ਼ ਜਿਹੜੀ ਹੈ ਉਹ ਪੂਰੀ ਦੁਨੀਆ ਦੇ ਮੁਸਲਮਾਨਾਂ ਨੇ ਅਦਾ ਕੀਤੀ ਹੈ ਅੱਜ ਦੀ ਈਦ ਨੂੰ ਅਸੀਂ ਆਮ ਸੁਬਾਨ ਚ ਕੁਰਬਾਨੀ ਦੀ ਈਦ ਵੀ ਕਹਿੰਦੇ ਆ ਇਸ ਈਦ ਦੇ ਮੌਕੇ ਤੇ ਅੱਲਾਹ ਤਾਲਾ ਦੇ ਨਬੀ حضرت ਇਬਰਾਹੀਮ ਵੱਲੋਂ ਖੁਦਾ ਦੇ ਹੁਕਮ ਦੇ ਮੁਤਾਬਿਕ ਜਦ ਆਪਣਾ ਬੇਟਾ ਕੁਰਬਾਨ ਕਰਨ ਦੇ ਲਈ ਉਹ ਤਿਆਰ ਹੋ ਗਏ ਤੇ ਅੱਲਾਹ ਤਾਲਾ ਨੂੰ ਉਹਨਾਂ ਦੀ ਇਹ ਅਦਾ ਪਸੰਦ ਆਈ ਕਿ ਇਹਨਾਂ ਨੇ ਮੇਰੇ ਹੁਕਮ ਨੂੰ ਮੰਨਿਆ ਔਰ ਆਪਣੇ ਬੇਟੇ ਨੂੰ ਕੁਰਬਾਨ ਕਰਨ ਲਈ ਤਿਆਰ ਹੋ ਗਏ ਨੇ ਤੇ ਉਹਨਾਂ ਦੀ ਯਾਦ ਦੇ ਵਿੱਚ ਇਹ ਈਦ ਮਨਾਇ ਜਾਂਦੀ ਹੈ ਇਸ ਈਦ ਦਾ ਅਸਲ ਜਿਹੜਾ ਸਨੇਹਾ ਹੈ ਉਹ ਇਹ ਹੈ ਕਿ ਤੁਸੀਂ ਆਪਣੇ ਅੰਦਰ ਕੁਰਬਾਨੀ ਦੇਣ ਦਾ ਜਜ਼ਬਾ ਰੱਖੋ ਔਰ ਕੁਰਬਾਨੀ ਸਿਰਫ ਇਹ ਨਹੀਂ ਕਿ ਤੁਸੀਂ ਜਾਨਵਰ ਦੀ ਦਿਨੇ ਹੋ ਕੁਰਾਨ ਸ਼ਰੀਫ 'ਚ ਲਿਖਿਆ ਹੈ ਕਿ ਖੁਦਾ ਦੇ ਕੋਲ ਤੁਹਾਡੇ ਵੱਲੋਂ ਅਗਰ ਕੋਈ ਕੁਰਬਾਨੀ ਦਿੱਤੀ ਜਾਂਦੀ ਹੈ ਤੇ ਉਹਦਾ ਖੂਨ ਜਾਂ ਗੋਸ਼ਤ ਨਹੀਂ ਪਹੁੰਚਦਾ ਬਲਕਿ ਤੁਹਾਡੀ ਨੀਅਤ ਪਹੁੰਚਦੀ ਤੁਹਾਡੀ ਨੀਅਤ ਹੈ ਕਿਦਾਂ ਦੀ ਹੁਣ ਕੁਰਬਾਨੀ ਸਿਰਫ ਜਾਨਵਰਾਂ ਦੀ ਨਹੀਂ ਹੁੰਦਾ ਸਿੱਧਿਆ ਹੈ ਅਸਲ ਕੁਰਬਾਨੀ ਦਾ ਤੁਹਾਡੇ ਆਪਣੇ ਮિજાਜ ਦੀ ਹੈ ਕਿ ਕੀ ਤੁਸੀਂ ਬੁਰਾਈਆਂ ਨੂੰ ਤਿਆਗਣ ਦੀ ਕੁਰਬਾਨੀ ਦੇ ਸਕਦੇ ਹੋ ਕੀ ਤੁਸੀਂ ਆਪਣੀ ਝੂਠੀ ਆਕੜ ਦੀ ਕੁਰਬਾਨੀ ਦੇ ਸਕਦੇ ਹੋ ਕੀ ਤੁਸੀਂ ਨਰਾਜ਼ਗੀ ਨੂੰ ਦੂਰ ਕਰਕੇ ਪਿਆਰ ਮੁਹੱਬਤ ਕੁਰਬਾਨ ਕਰ ਸਕਦੇ ਹੋ ਕੀ ਤੁਸੀਂ ਗਰੀਬ ਦੀ ਮਦਦ ਕਰਕੇ ਆਪਣੇ ਪੈਸੇ ਦੀ ਕੁਰਬਾਨੀ ਦੇ ਸਕਦੇ ਹੋ ਕੀ ਤੁਸੀਂ ਮੈਂ ਮੈਂ ਕਰਨ ਦੀ ਜਿਹੜੀ ਤੁਹਾਨੂੰ ਆਦਤ ਪਈ ਹੋਈ ਹੈ ਆਪਣੀ ਮੈਂ ਮੈਂ ਨੂੰ ਛੱਡ ਸਕਦੇ ਹੋ ਅਗਰ ਇਸ ਤਰ੍ਹਾਂ ਦੀ ਕੁਰਬਾਨੀ ਤੁਸੀਂ ਪੇਸ਼ ਕਰਦੇ ਹੋ ਅੱਜ ਦੀ Eid ਤੇ ਦਿਨ ਤੇ ਉਸ ਈਦ ਨੂੰ ਹੀ ਅਸਲ ਈਦ ਜਿਹੜਾ ਉਹ ਸਮਝਿਆ ਜਾਂਦਾ ਕਿਉਂਕਿ ਖੁਦਾ ਦਾ ਹੁਕਮ ਹੈ ਕਿ ਉਹ ਤੁਹਾਡੀ ਨੀਅਤ ਨੂੰ ਦੇਖਣਾ ਚਾਹੁੰਦਾ ਹੈ ਤੁਹਾਡੇ ਵੱਲੋਂ ਦਿੱਤੇ ਕਿ ਜਾਨਵਰ ਜਾਂ ਤੁਹਾਡੇ ਵੱਲੋਂ ਦਿੱਤੀ ਗਈ ਦੌਲਤ ਜਿਹੜੀ ਹੈ ਉਹ ਖੁਦਾ ਦੇ ਨਜ਼ਦੀਕ ਇੰਮਤ ਨਹੀਂ ਰੱਖਦੀ ਤੇ ਅੱਜ ਦੀ ਈਦ ਦਾ ਸੁਨੇਹਾ ਖਾਸ ਕਰਕੇ ਭਾਰਤ ਦੀ ਜੰਗ ਅਜ਼ਾਦੀ ਤੋਂ ਮੁਸਲਮਾਨਾ ਵੱਲੋਂ ਜਿਹੜੀਆਂ ਬੜੀਆਂ ਕੁਰਬਾਨੀਆਂ ਹੈ ਜਿਨ੍ਹਾਂ ਜਿੱਲਾ ਤਾਦਾਦ ਲੋਕਾਂ ਦੀਆਂ ਜੇਲਾਂ ਦੀਆਂ ਸਜ਼ਾਵਾਂ ਫਾਂਸੀਆਂ ਦੇ ਫੰਦੇ ਉਹ ਵੀ ਜਿਹੜਾ ਜਜ਼ਬਾ ਸਾਨੂੰ ਮਿਲਿਆ ਹਜ਼ਰਤ ਮੁਹੰਮਦ ਸਾਹਿਬ ਨੇ ਕੁਰਬਾਨੀ ਦੀ Eid ਦੇ ਜ਼ਰੀਏ ਸਾਨੂੰ ਉਹ ਜਜ਼ਬਾ ਜਿਹੜਾ ਉਹ ਮੁਨਤਕਲ ਕੀਤਾ ਕਿ ਆਪਣੇ ਦੇਸ਼ ਨੂੰ ਸਮਰਪਿਤ ਹੋਣ ਦੀ ਵੀ ਤੁਹਾਡੇ ਅੰਦਰ ਜਜ਼ਬਾ ਹੋਣਾ ਚਾਹੀਦਾ ਅੱਜ ਦੀ Eid ਸਾਨੂੰ ਇਹ ਸੁਨੇਹਾ ਦਿੰਦੀ ਹੈ ਕਿ ਸਾਡੇ ਦੇਸ਼ ਨੂੰ ਸਾਡੀ ਮਿੱਟੀ ਨੂੰ ਸਾਡੇ ਵਤਨ ਨੂੰ ਅਗਰ ਕਦੀ ਸਾਡੀ ਜ਼ਰੂਰਤ ਪਵੇਗੀ ਤੇ ਅਸੀਂ ਕੁਰਬਾਨੀ ਦੇ ਨਾਲ ਅੱਜ ਪਹਿਲੀ ਲਾਈਨ ਦੇ ਵਿੱਚ ਖੜੇ ਹੋਵਾਂਗੇ ਪਰ ਆਪਣੇ ਮੁਲਕ ਦੇ ਲਈ ਆਪਣੇ ਵਤਨ ਲਈ ਆਪਣੇ ਸਮਾਜ ਲਈ ਕੁਰਬਾਨੀ ਦੇਣ ਤੋਂ ਕਦੀ ਵੀ ਪਿੱਛੇ ਨਹੀਂ ਹਟਾਂਗੇ ਇਸ ਮੌਕੇ ਤੇ ਮੈਂ ਸਮੂਹ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਔਰ ਪੂਰੀ ਭਾਰਤ ਦੇ ਵਿੱਚ ਵਸਦੇ ਲੋਕਾਂ ਨੂੰ ਇਹਦੀਆਂ ਮੁਬਾਰਕਾਂ ਦਿੰਦਾ ਹਾਂ